ਖੇਤੀਬਾੜੀ ਯੂਨੀਵਰਸਿਟੀਆਂ ਵਿੱਚੋਂ P A U ਜਿਹੜੀ ਯੂਨੀਵਰਸਿਟੀ ਆ, ਇੱਕ ਨੰਬਰ ਤੇ ਆਈ ਆ ਔਰ ਲਗਾਤਾਰ ਆ ਰਹੀ ਆ ਦੂਸਰੇ। ਪਰ ਜਿਹੜੇ ਇਹਦੇ ਵਿਗਿਆਨੀ ਆ, ਬਾਕੀ ਜਿਹੜੀਆਂ ਇੰਡੀਆ ਦੇ ਵਿੱਚ ਯੂਨੀਵਰਸਿਟੀਆਂ ਉਹਨਾਂ ਨਾਲੋਂ ਘੱਟ ਤਨਖਾਹ ਲੈ ਰਹੇ ਆ।
ਉਹ ਅੱਜ Teachers ਡੇ ਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੈਗੇ ਹਾਂ। ਇਹਦਾ ਰੀਜ਼ਨ ਹੈ ਕਿ ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ, P A U Teachers association ਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੋ ਸਕੀਆਂ।
P A U ਦੇ ਆਪਣੇ ਰਿਸਰਚ ਸਟੇਸ਼ਨ ਨੇ, ਕੇ ਵੀ ਕੇ ਨੇ, ਜਿੱਥੇ P A U ਦੇ ਅਧਿਆਪਕ ਵਿਗਿਆਨੀ ਜਿਹੜੇ ਕੰਮ ਕਰਦੇ ਆ, ਔਰ ਜਦੋਂ ਉਹ ਨੋਟੀਫਿਕੇਸ਼ਨ P A U 'ਚ ਲਾਗੂ ਹੁੰਦਾ, ਉਹਨਾਂ ਸਾਰਿਆਂ ਤੇ ਲਾਗੂ ਹੁੰਦਾ।
ਸਾਡੀਆਂ ਬਾਰ-ਬਾਰ ਨੋਟੀਫਿਕੇਸ਼ਨ ਦੇਣ ਦੇ ਬਾਵਜੂਦ ਵੀ ਇਹ ਸਾਡੀਆਂ ਮੰਗਾਂ ਦਾ ਨੋਟੀਫਿਕੇਸ਼ਨ ਜਾਰੀ ਕਿਉਂ ਨਹੀਂ ਕਰ ਰਹੇ?
ਉਹਨਾਂ ਦੀਆਂ ਜਿਹੜੀਆਂ ਜਦੋਂ ਤਨਖਾਹਾਂ ਰਿਵਾਈਜ਼ ਹੋਈਆਂ ਸੱਤਵੇਂ ਪੇ ਕਮਿਸ਼ਨ ਦੇ ਹਿਸਾਬ ਦੇ ਨਾਲ, U G C pay scale ਦੇ ਨਾਲ, ਤਾਂ ਉਹਨਾਂ ਦੇ ਜਿਹੜੇ ਬੇਸਿਕ ਭੱਤਿਆਂ ਦੇ ਵਿੱਚ ਅਲਾਉਂਸਸ ਵਗੈਰਾ ਜਿਹੜੇ ਸੀਗੇ, ਉਹ ਵੀ ਨਾਲ ਹੀ ਰਿਵਾਈਜ਼ ਕਰ ਦਿੱਤੇ ਗਏ।
ਪਹਿਲਾਂ ਵੀ ਅਸੀਂ ਧਰਨੇ ਲਗਾਏ ਨੇ, ਕਿਤੇ ਨਾ ਕਿਤੇ ਕੋਈ ਨਾ ਕੋਈ ਨਾ ਮੰਗ ਸਾਡੀ ਪੂਰੀ ਹੋਈ ਹੈ, ਪਰ ਹੁਣ ਕਿਤੇ ਨਾ ਕਿਤੇ ਸਰਕਾਰ ਦੀ ਨਿਖੇਧੀ ਮੈਂ ਕਹਿ ਸਕਦੀ ਹਾਂ, ਜਿਹੜੀ ਸਾਡੀ ਹਜੇ ਤੱਕ ਮੰਗ ਹੈ ਜਿਹੜੀ ਉਹ ਪੂਰੀ ਨਹੀਂ ਹੋ ਸਕੀ।
ਡਾਕਟਰ ਗੋਸਲ ਵੀ ਆਉਂਦੇ ਆ, ਉਹਨਾਂ ਦੀਆਂ ਪੈਨਸ਼ਨਸ ਜਿਹੜੀਆਂ ਰਿਵਾਈਜ਼ ਨਹੀਂ ਹੋਈਆਂ। ਅੱਜ ਜਿਹੜਾ P A U ਦੇ ਵਿੱਚ ਵਿਗਿਆਨੀ ਕੰਮ ਕਰ ਰਿਹਾ, ਉਹ ਜਿਹੜਾ ਮੌਜੂਦਾ ਵਿਗਿਆਨੀ ਆ, ਉਹਦੀ ਵੀ ਤਨਖਾਹ ਪੂਰੀ ਨਹੀਂ ਹੈ। ਕੁਛ ਮੰਗਾਂ ਜਿਹੜੀਆਂ ਸਟੇਟ ਲੈਵਲ ਦੀਆਂ, ਕੁਛ ਸਾਡੀਆਂ ਯੂਨੀਵਰਸਿਟੀ ਦੀਆਂ ਮੰਗਾਂ ਨੇ। ਯੂਨੀਵਰਸਿਟੀ ਦੀਆਂ ਮੰਗਾਂ ਅਸੀਂ ਇਹਨਾਂ ਸਾਹਮਣੇ ਵੀ ਰੱਖਦੇ ਹਾਂ, ਸਟੇਟ ਲੈਵਲ ਦੀਆਂ ਮੰਗਾਂ ਜਿਹੜੀਆਂ ਸਾਡੀ ਪੰਜਾਬ ਸਰਕਾਰ ਨੇ ਪੂਰੀਆਂ ਕਰਨੀਆਂ, ਪਰ ਉਹਦੇ ਵਿੱਚ ਸਾਡੀ ਯੂਨੀਵਰਸਿਟੀ ਦਾ ਐਡਮਿਨਿਸਟ੍ਰੇਸ਼ਨ ਦਾ ਰੋਲ ਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। ਅੱਜ Ludhiana ਦੇ ਵਿੱਚ P A U ਐਗਰੀਕਲਚਰ ਵਿੱਚ ਮੌਜੂਦ ਹਾਂ, ਜਿੱਥੇ ਕਿ ਰੋਸ ਪ੍ਰਦਰਸ਼ਨ, ਰੋਸ ਧਰਨਾ ਜਿਹੜਾ ਕੀ ਹੈ ਟੀਚਰਾਂ ਦੇ ਵੱਲੋਂ ਦਿੱਤਾ ਜਾ ਰਿਹਾ ਵਾ। ਇਹ ਤਸਵੀਰਾਂ ਨੇ P A U ਦੇ ਐਗਰੀਕਲਚਰ ਦੇ ਬਾਹਰ ਦੀਆਂ, ਜਿੱਥੇ ਕਿ ਅੱਜ ਰੋਸ ਪ੍ਰਦਰਸ਼ਨ ਧਰਨਾ ਜਿਹੜਾ ਕੀ ਹੈ ਟੀਚਰਾਂ ਦੇ ਵੱਲੋਂ ਦਿੱਤਾ ਜਾ ਰਿਹਾ। ਹਾਲਾਂਕਿ ਅੱਜ Teacher ਡੇ ਵੀ ਜਿਹੜਾ ਕੀ ਹੈ ਅਲੱਗ-ਅਲੱਗ ਥਾਵਾਂ ਤੇ ਮਨਾਇਆ ਜਾ ਰਿਹਾ, ਪਰ ਇੱਥੇ ਜਿਹੜਾ ਕੀ ਹੈ ਬਲੈਕ ਡੇ ਟੀਚਰਾਂ ਵੱਲੋਂ ਮਨਾਇਆ ਜਾ ਰਿਹਾ ਹੈ। ਤਸਵੀਰਾਂ ਨੇ, ਗੱਲਬਾਤ ਕਰਦੇ ਹਾਂ ਜਨਰਲ ਸੈਕਟਰੀ ਦੇ ਨਾਲ ਕੀ ਐਸੇ ਕਾਰਨ ਨੇ ਪ੍ਰਦਰਸ਼ਨ ਦੇ, ਕਿਹੜੀ ਕਿਹੜੀਆਂ ਮੰਗਾਂ ਨੂੰ ਲੈ ਕੇ ਇੱਥੇ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਨੇ, ਸਾਰੀ ਗੱਲਬਾਤ ਨਾਲ ਸਾਂਝੀ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਡਾਕਟਰ ਗੁਰਮੀਤ ਸਿੰਘ ਢੇਰੀ।
ਸਰ, ਕਿਹੜੀ ਪੋਸਟ ਤੇ ਹੋ ਤੁਸੀਂ?
ਮੈਂ senior soil chemist, Department of Soil Science.
ਅੱਜ ਸਾਰੇ ਟੀਚਰਾਂ ਨੇ ਧਰਨਾ ਲਾਇਆ, ਰੋਸ ਪ੍ਰਦਰਸ਼ਨ ਚੱਲ ਰਿਹਾ, ਧਰਨਾ ਚੱਲ ਰਿਹਾ, ਕੀ ਕਾਰਨ ਕੀ ਹੈ ਧਰਨੇ ਦਾ ਤੇ ਕਾਲੀਆਂ ਝੰਡੀਆਂ ਬਾਹਾਂ ਚ ਪਾਈਆਂ, ਕੀ ਕਾਰਨ ਹੈ?
ਇਹਦੇ ਕਈ ਕਾਰਨ ਨੇ ਜੀ, ਕਿਉਂਕਿ ਜਿਹੜੇ Teacher ਅੱਜ ਧਰਨੇ ਤੇ ਬੈਠੇ ਆ, ਸੱਤਵੇਂ ਪੇ ਕਮਿਸ਼ਨ ਲਾਗੂ ਹੋਇਆ ਪੰਜਾਬ ਦੇ ਵਿੱਚ ਹਾਇਰ ਐਜੂਕੇਸ਼ਨ ਵਾਸਤੇ, ਪਰ P A U ਦੇ ਵਿੱਚ ਸਾਰਿਆਂ ਤੋਂ ਬਾਅਦ ਵਿੱਚ ਲਾਗੂ ਹੋਇਆ। P A U ਦੇ ਆਪਣੇ ਰਿਸਰਚ ਸਟੇਸ਼ਨ ਨੇ, ਕੇ ਵੀ ਕੇ ਨੇ, ਜਿੱਥੇ P A U ਦੇ ਅਧਿਆਪਕ ਵਿਗਿਆਨੀ ਜਿਹੜੇ ਕੰਮ ਕਰਦੇ ਆ, ਔਰ ਜਦੋਂ ਉਹ ਨੋਟੀਫਿਕੇਸ਼ਨ P A U 'ਚ ਲਾਗੂ ਹੁੰਦਾ, ਉਹਨਾਂ ਸਾਰਿਆਂ ਤੇ ਲਾਗੂ ਹੁੰਦਾ। ਪੰਜਾਬ ਸਰਕਾਰ ਦੇ ਵਿੱਚ ਜਿੱਥੇ ਹਾਇਰ ਐਜੂਕੇਸ਼ਨ ਦੇ ਵਿੱਚ ਬਾਕੀ ਯੂਨੀਵਰਸਿਟੀਆਂ ਦੇ ਵਿਗਿਆਨੀ, ਸਾਇੰਟਿਸਟ, Teachers, ਪ੍ਰੋਫੈਸਰ ਉਹਨਾਂ ਦੀਆਂ ਜਿਹੜੀਆਂ ਜਦੋਂ ਤਨਖਾਹਾਂ ਰਿਵਾਈਜ਼ ਹੋਈਆਂ ਸੱਤਵੇਂ ਪੇ ਕਮਿਸ਼ਨ ਦੇ ਹਿਸਾਬ ਦੇ ਨਾਲ, ਯੂ ਜੀ ਸੀ ਪੇ ਸਕੇਲ ਦੇ ਨਾਲ, ਤਾਂ ਉਹਨਾਂ ਦੇ ਜਿਹੜੇ ਬੇਸਿਕ ਭੱਤਿਆਂ ਦੇ ਵਿੱਚ ਅਲਾਉਂਸਸ ਵਗੈਰਾ ਜਿਹੜੇ ਸੀਗੇ, ਉਹ ਵੀ ਨਾਲ ਹੀ ਰਿਵਾਈਜ਼ ਕਰ ਦਿੱਤੇ ਗਏ।
ਲਿਖੇ ਨੇ ਜਾਂ ਤਾਂ ਪਹਿਲਾਂ ਵੀ ਗਲਤ ਲਿਖਿਆ, ਫਿਰ ਉਹਨਾਂ ਨੇ ਠੀਕ ਕੀਤਾ, ਤੇ ਜੇ ਉਹਨਾਂ ਨੇ ਗਲਤ ਕੀਤਾ ਫਿਰ ਲਿਖ ਕੇ ਕਿਉਂ ਦਿੰਦੇ ਹੋ ਵੀ ਹਾਂ ਜੀ, ਮੈਨੂੰ ਤਾਂ ਮਨਜ਼ੂਰ ਹੈ? ਸੋ ਸਟੈਂਡ ਲੈਣਾ ਪੈਣਾ, ਪਹਿਲੇ ਆਪ ਅਵੇਅਰ ਹੋ, ਸਟੈਂਡ ਲਓ, ਫੇਰ ਹੀ ਦੂਜੇ ਦੀ ਲੈ ਸਕੋਗੇ।
ਪਰ PAU ਦੇ ਸੰਬੰਧ ਦੇ ਵਿੱਚ ਇੱਕ ਲਾਈਨ ਲਿਖ ਦਿੱਤੀ ਗਈ ਕਿ ਇਹਨਾਂ ਦੇ ਜੇਕਰ ਨੋਟੀਫਿਕੇਸ਼ਨ ਰਿਵਾਈਜ਼ ਕਰਾਉਣੇ ਆ ਤੇ ਉਹਦੇ ਵਾਸਤੇ ਤੁਹਾਨੂੰ ਇੱਕ ਵੱਖਰੇ ਤੌਰ ਦੇ ਉੱਤੇ ਵੱਖਰੇ ਤੌਰ ਦੇ ਉੱਤੇ ਤੁਹਾਨੂੰ ਡਿਮਾਂਡ ਰੱਖਣੀ ਪਊਗੀ।
ਸੋ ਇਹ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਗੱਲਾਂ ਨੇ ਦੋਸਤੋ, ਜਿੱਥੇ ਮੈਂ ਬੇਸਿਕਲੀ ਇਹ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਆਪਣੇ ਅਧਿਕਾਰ ਤਾਂ ਹੀ ਮਿਲਣਗੇ ਜੇ ਸਾਨੂੰ ਉਹਨਾਂ ਦੇ ਬਾਰੇ ਪੂਰੀ ਸੁਚੇਤ ਹੋਵਾਂਗੇ ਔਰ ਉਹਦੇ ਤੇ ਅੜਾਂਗੇ।
ਉਹ ਤਕਰੀਬਨ ਤੁਸੀਂ ਦੇਖ ਲਓ ਵੀ ਇੱਕ ਚਾਰ ਵੀਹ ਸੌ ਤੇਈ ਤੋਂ ਲੈ ਕੇ ਸਾਡੇ ਜਿਹੜੇ ਆ ਰਿਵਾਈਜ਼ ਪੇ ਸਕੇਲ ਦੇ ਨਾਲ ਅਨਰਿਵਾਈਜ਼ ਸਾਨੂੰ ਭੱਤੇ ਮਿਲ ਰਹੇ ਨੇ।
ਦੇਖੋ, ਨੌਕਰੀ ਸਾਰੇ ਕਰਦੇ, ਮੈਂ ਵੀ ਕਰਦਾ, ਤੁਸੀਂ ਵੀ ਕਰਦੇ ਹੋ, ਪਰ ਡਿਗਨਿਟੀ ਦੀ ਗੱਲ ਕਰਦੇ ਹਾਂ ਆਪਾਂ ਸਾਰੇ। ਸਭ ਤੋਂ ਪਹਿਲੇ ਡਿਗਨਿਟੀ ਆਪ ਮੇਨਟੇਨ ਕਰਨੀ ਹੁੰਦੀ ਹੈ ਆਪਣੀ, ਫੇਰ ਕੋਈ ਤੁਹਾਡੇ ਲਈ ਖੜੂਗਾ, ਕੋਈ ਡਿਗਨਿਟੀ ਮੇਨਟੇਨ ਕਰੂਗਾ, ਕੋਈ ਐਸੋਸੀਏਸ਼ਨ ਕਰੂਗੀ।
ਉਹਦੇ ਨਾਲ ਹਰ ਟੀਚਰ ਨੂੰ ਤਕਰੀਬਨ ਦਸ ਹਜ਼ਾਰ ਤੋਂ ਲੈ ਕੇ ਪੱਚੀ ਤੀਹ ਹਜ਼ਾਰ ਦਾ ਮਹੀਨੇ ਦਾ ਜਿਹੜਾ ਹੈਗਾ ਉਹ ਘਾਟਾ ਪੈ ਰਿਹਾ।
ਸੋ ਐਸੋਸੀਏਸ਼ਨ ਉਨੀ ਸਟਰੋਂਗ ਹੁੰਦੀ ਹੈ ਜਿੰਨੇ ਤੁਸੀਂ ਸਟਰੋਂਗ।
ਔਰ ਇਹ ਜਿਹੜੇ ਭੱਤੇ ਆ, ਰਿਵਾਈਜ਼ ਭੱਤੇ ਆ, ਉਹ ਪੰਜਾਬ ਸਰਕਾਰ ਦੇ ਹਰ ਮੁਲਾਜ਼ਮ ਨੂੰ, ਬਾਕੀ ਯੂਨੀਵਰਸਿਟੀਆਂ ਦੇ ਵਿੱਚ ਵੀ ਉਹ ਸਾਰੇ ਮੁਲਾਜ਼ਮਾਂ ਦੇ ਰਿਵਾਈਜ਼ ਹੋ ਗਏ, ਸਿਰਫ PAU ਦਾ ਟੀਚਰ।
ਸੋ ਇਹ ਇਸ ਤਰ੍ਹਾਂ ਦੀਆਂ ਹੋਰ ਬਹੁਤ ਗੱਲਾਂ ਨੇ ਜਿਹਦੀਆਂ ਆਪਾਂ ਨੂੰ ਸਮਝਣ ਦੀ ਲੋੜ ਹੈ, ਪਰ ਮੇਨ ਇਹੀ ਫੋਕਸ ਹੈ ਵੀ ਆਪਾਂ ਆਪ ਅਵੇਅਰ ਹੋਈਏ ਔਰ ਚੀਜ਼ਾਂ ਨੂੰ ਸਮਝੀਏ।
ਗੱਲ ਇਹ ਜ਼ਿਕਰਯੋਗ ਆ ਵੀ PAU ਜਿਹੜੀ ਆ ਇੱਕ ਨੰਬਰ ਯੂਨੀਵਰਸਿਟੀ ਐਲਾਨੀ ਗਈ ਆ। ਲਗਾਤਾਰ ਦੂਸਰਾ ਸਾਲ ਆ ਜਦੋਂ ਭਾਰਤ ਦੇ ਵਿੱਚ ਖੇਤੀਬਾੜੀ ਯੂਨੀਵਰਸਿਟੀਆਂ ਵਿੱਚੋਂ PAU ਜਿਹੜੀ ਯੂਨੀਵਰਸਿਟੀ ਆ ਇੱਕ ਨੰਬਰ ਤੇ ਆਈ ਆ ਔਰ ਲਗਾਤਾਰ ਆ ਰਹੀ ਆ ਦੂਸਰੇ।
ਡਿਮਾਂਡਸ ਛੋਟੀਆਂ ਨੇ ਪਰ ਬਹੁਤ ਜ਼ਰੂਰੀ, ਕਿਉਂਕਿ ਸਾਡੀ ਫੰਕਸ਼ਨਿੰਗ ਤੇ ਇਫੈਕਟ, ਔਰ ਇਹ ਬਹੁਤ ਜ਼ਰੂਰੀ ਹੈ।
ਪਰ ਜਿਹੜੇ ਇਹਦੇ ਵਿਗਿਆਨੀ ਆ, ਬਾਕੀ ਜਿਹੜੀਆਂ ਇੰਡੀਆ ਦੇ ਵਿੱਚ ਯੂਨੀਵਰਸਿਟੀਆਂ ਉਹਨਾਂ ਨਾਲੋਂ ਘੱਟ ਤਨਖਾਹ ਲੈ ਰਹੇ ਆ।
ਤੁਸੀਂ ਇਹ ਦੇਖੋ, ਜੋ ਹੈਲਥ 'ਚ ਹੋ ਰਿਹਾ ਉਹ ਐਜੂਕੇਸ਼ਨ 'ਚ ਹੋ ਰਿਹਾ। ਹੈਲਥ 'ਚ ਡੇਟਾ ਵੀ seventy percent of the health facilities are being provided in the private sector, thirty percent ਜਿਹੜੀਆਂ ਉਹ ਸਰਕਾਰੀ ਹੈ, ਔਰ ਉਹਨਾਂ ਸਰਕਾਰੀਆਂ 'ਚ ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਨੇ ਉਹ ਰਿਡੰਡੈਂਟ ਨੇ, nobody is going to run, ਤੁਸੀਂ ਮੈਂ ਕੋਈ ਨਹੀਂ ਜਾਂਦਾ ਉੱਥੇ।
ਜਿੱਥੇ ਮਾਨ ਸਰਕਾਰ ਸਿੱਖਿਆ ਦੇ ਉੱਤੇ, health ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੀ ਆ, ਮੇਨ ਮੁੱਦੇ ਆ ਉਹਨਾਂ ਦੇ, ਪਰ ਉਸੇ ਤੱਕ ਚੱਕਰ ਦੇ ਵਿੱਚ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਇੱਕੋ ਇੱਕ ਪੰਜਾਬ ਦੀ ਯੂਨੀਵਰਸਿਟੀ ਆ ਔਰ ਪੰਜਾਬ ਦੀ ਕਿਸਾਨੀ ਨੂੰ ਸਮਰਪਿਤ ਆ, ਉਹਦੇ ਵਿਗਿਆਨੀਆਂ ਨੂੰ, ਉਹਦੇ ਸਾਇੰਸਦਾਨਾਂ ਨੂੰ, ਪ੍ਰੋਫੈਸਰਾਂ ਨੂੰ ਜਿਹੜੀਆਂ ਤਨਖਾਹਾਂ ਪੂਰੀਆਂ ਨਹੀਂ ਮਿਲ ਰਹੀਆਂ।
ਇਸੇ ਤਰ੍ਹਾਂ ਐਜੂਕੇਸ਼ਨ 'ਚ ਐਜੂਕੇਸ਼ਨ 'ਚ ਵੀ ਹੁਣ ਜਿਹੜਾ ਡੇਟਾ ਅੱਜ ਦੀ ਡੇਟ ਹੈ, seventy two percent of the education being given in this country is being given by the private universities, private institution.
ਔਰ ਸਰਕਾਰਾਂ ਦਾ PAU ਦੇ ਪ੍ਰਤੀ ਜਿਹੜਾ ਇਹਦੇ ਬਜਟ ਦੇ ਸੰਬੰਧੀ ਕੱਟ ਲਾਉਣੇ, ਘੱਟ ਮਿਲਣੇ ਜਾਂ ਇਹੋ ਜਿਹੀਆਂ ਸਿਚੁਏਸ਼ਨਾਂ ਆ ਜਾਣੀਆਂ ਕਿ ਤਨਖਾਹਾਂ ਵੀ ਜਿਹੜੀਆਂ ਪੈਨਸ਼ਨਾਂ ਔਖੀਆਂ, ਉਹ ਬੜੀ ਮੰਦਭਾਗੀ ਗੱਲ ਆ ਜੀ।
ਸਿਰਫ ਅਠਾਈ ਪਰਸੈਂਟ ਰਹਿ ਗਏ ਉਹ। ਉਹਦੇ 'ਚ ਵੀ ਆਪਾਂ ਆਈਆਈਐਮਸ ਕਲੇਮ ਕਰਦੇ ਹਾਂ, ਆਈਆਈਟੀਜ਼ ਕਲੇਮ ਕਰਦੇ ਹਾਂ, ਕੋਈ ਏਮਸ ਕਲੇਮ ਕਰਦੇ ਹਾਂ ਜਿਹੜੇ ਪਬਲਿਕ ਸੈਕਟਰ 'ਚ ਨੇ ਔਰ ਜਿਹੜੇ ਚੰਗੇ ਨੇ।
ਇਸ ਤੋਂ ਇਲਾਵਾ ਸਾਡੇ PAU ਦੇ ਵਿੱਚ ਜਿਹੜੇ ਸਾਡੇ ਅਧਿਆਪਕ ਸਾਥੀ ਆ, ਜਿਹੜੇ ਸਾਡੇ ਡਾਕਟਰ ਸਾਹਿਬਾਨ ਨੇ, ਸਾਇੰਟਿਸਟ ਨੇ, ਉਹ ਮੁੱਢਲੀ ਤਨਖਾਹ 'ਤੇ ਭਰਤੀ ਕੀਤੇ ਜਾਂਦੇ ਆ।
ਆਈਆਈਐਮ ਰੋਹਤਕ ਦਾ ਹਾਲ ਤੁਸੀਂ ਦੇਖ ਹੀ ਰਹੇ ਹੋ ਕੀ ਹੋ ਰਿਹਾ ਵੀ ਉੱਥੋਂ ਦਾ ਡਾਇਰੈਕਟਰ। ਹੁਣ ਦੇਖੋ ਕਿਵੇਂ ਚੀਜ਼ਾਂ ਬਦਲਦੀਆਂ ਨੇ।
PAU ਨੇ ਇਹ ਪਹਿਲਾ ਮੁੱਦਾ ਚੱਕਿਆ ਸੀਗਾ ਪੰਜਾਬ ਸਰਕਾਰ ਦੇ ਨਾਲ ਕਿ ਕੋਈ ਖੇਤੀਬਾੜੀ ਇੱਕ ਬਹੁਤ ਸੈਂਸਿਟਿਵ ਮੁੱਦਾ ਆ।
ਆਪਾਂ ਇਹ ਕਹਿੰਦੇ ਜੀ ਕਿਉਂਕਿ ਆਈਆਈਐਮਸ ਆਈਆਈਟੀਜ਼ ਨੂੰ ਆਟੋਨਮੀ ਨਹੀਂ ਹੈ, ਇਸ ਕਰਕੇ ਉਹ ਆਪ ਪਲਾਨ ਨਹੀਂ ਕਰਦੇ।
ਪੰਜਾਬ ਦੇ ਵਿੱਚ ਜੇਕਰ ਕੋਈ ਖੇਤੀਬਾੜੀ ਨੂੰ ਸਮੱਸਿਆ ਆਉਂਦੀ ਆ ਤੇ ਉਹਦੇ ਨਾਲ ਸਾਰੇ ਪੰਜਾਬ ਦੀ ਰਾਜਨੀਤਿਕ, ਸਮਾਜਿਕ ਹਰ ਤਰ੍ਹਾਂ ਦੇ ਹਾਲਾਤ ਜਿਹੜੇ ਹੈਗੇ ਆ ਉਹ ਵਿਗੜਦੇ ਆ।
ਸੋ ਇਹ ਕਨਸੈਪਟ ਲਿਆਂਦਾ ਗਿਆ। ਉਹਨਾਂ ਨੂੰ ਨਵੀਂ ਐਜੂਕੇਸ਼ਨ, ਨਿਊ ਐਜੂਕੇਸ਼ਨ ਪਾਲਿਸੀ 'ਚ ਆਟੋਨਮੀ ਦਿੱਤੀ।
ਤੇ ਉਸ ਸੰਬੰਧ ਦੇ ਵਿੱਚ ਵੀ PAU ਦੇ ਵਿੱਚ ਜਿਹੜੇ ਵੀ ਟੀਚਰ ਭਰਤੀ ਹੁੰਦੇ, ਜਿਹੜੇ ਸਾਇੰਟਿਸਟ ਭਰਤੀ ਹੁੰਦੇ ਆ, ਉਹਨਾਂ ਨੂੰ ਫੁੱਲ ਪੇ ਦੇ ਉੱਤੇ ਰੱਖਿਆ ਜਾਵੇ, ਇਹਦੇ ਉੱਤੇ ਲਾਗੂ ਨਾ ਕੀਤਾ ਜਾਵੇ।
ਆਟੋਨਮੀ ਉਹਨਾਂ ਨੇ ਕਿਸ ਤਰ੍ਹਾਂ ਉਹਨੂੰ ਪਰਸੀਵ ਕੀਤਾ ਆਟੋਨਮੀ ਨੂੰ? ਹਰ ਸਾਲ ਫੀਸਾਂ ਵਧਾ ਦਿੱਤੀਆਂ।
ਔਰ ਉਸ ਸੰਬੰਧ ਦੇ ਵਿੱਚ ਤੁਸੀਂ ਦੇਖੋ ਵੀ PAU ਦੇ ਵਿੱਚ ਜਿਹੜਾ ਅੱਜ ਵਿਗਿਆਨੀ ਲੱਗਦਾ ਆ, ਉਹਨੂੰ ਸਿਰਫ ਮੁੱਢਲੀ ਤਨਖਾਹ ਦਿੱਤੀ ਜਾਂਦੀ ਆ ਤਿੰਨ ਸਾਲ ਵਾਸਤੇ, ਉਹਦੇ ਉੱਤੇ ਪ੍ਰੋਬੇਸ਼ਨ ਪੀਰੀਅਡ ਰਹਿੰਦਾ ਔਰ ਕੋਈ ਵੀ ਉਹਨੂੰ increment ਨਹੀਂ ਦਿੱਤੀ ਜਾਂਦੀ।
They can set their own fees, they can set a course ਜਿਹੜਾ ਉਹਨਾਂ ਨੇ ਚਲਾਉਣਾ, ਨਹੀਂ ਚਲਾਉਣਾ। ਡਾਇਰੈਕਟਰ ਦੀ ਸੈਲਰੀ ਸਰਕਾਰ ਡਿਟਰਮਿਨ ਕਰਦੀ ਹੈ, but they have added a variable pay contract into it.
ਔਰ ਜਦੋਂ ਸਾਡਾ ਮੁਕਾਬਲਾ ਬਾਕੀ ਯੂਨੀਵਰਸਿਟੀਆਂ ਦੇ ਨਾਲ ਹੁੰਦਾ ਆ, ਬਾਕੀ ਸਟੇਟਸ ਦੀ ਯੂਨੀਵਰਸਿਟੀ ਨਾਲ ਹੁੰਦਾ ਆ, ਤਾਂ ਉਦੋਂ ਉਹ ਕੰਮ ਦੇ ਵਿੱਚ ਤਾਂ ਸਾਡੇ ਜਿਹੜੇ ਸਾਇੰਸਦਾਨ ਆ ਉਹ ਅੱਗੇ ਆ, ਪਰ ਤਨਖਾਹਾਂ ਦੇ ਵਿੱਚ ਸਭ ਤੋਂ ਪਿੱਛੇ ਆ।
ਜਿਵੇਂ ਉਹ ਬੁੱਚ ਦਾ ਆ ਰਿਹਾ ਸੈਬੀ ਚੇਅਰਮੈਨ ਦਾ ਵੀ ਪੈਨਸ਼ਨ ਘੱਟ ਤੇ ਵੇਰੀਏਬਲ ਪੇ ਉਹ ਜ਼ਿਆਦਾ। ਇਸੇ ਤਰ੍ਹਾਂ ਆਈਆਈਐਮ ਰੋਹਤਕ ਦੇ ਡਾਇਰੈਕਟਰ ਨਾਲ ਵੀ ਇਹੀ ਹੈ, ਪੇ ਜਿਹੜੀ ਹੈ ਪੰਜਾਹ ਲੱਖ ਹੈ, ਵੇਰੀਏਬਲ ਪੇ ਡੇਢ ਕਰੋੜ ਹੈ।
ਉਸ ਤੋਂ ਬਿਨਾਂ ਸਾਡੇ ਜਿਹੜੇ ਅਧਿਆਪਕ ਸਾਥੀ ਰਿਟਾਇਰ ਹੋ ਚੁੱਕੇ ਨੇ, ਉਹਨਾਂ ਦੀ ਪੈਨਸ਼ਨ ਇੱਕ ਇੱਕ ਸੋਲਾਂ ਤੋਂ ਪਹਿਲਾਂ ਦੇ ਜਿਹੜੇ ਅਧਿਆਪਕ ਸਾਥੀ ਸੀ, ਜਿਨ੍ਹਾਂ ਵਿੱਚ ਸਾਡੇ ਵਾਈਸ ਚਾਂਸਲਰ doctor Gosal we ਆਉਂਦੇ ਆ, ਉਹਨਾਂ ਦੀਆਂ ਪੈਨਸ਼ਨਸ ਜਿਹੜੀਆਂ ਰਿਵਾਈਜ਼ ਨਹੀਂ ਹੋਈਆਂ।
ਸੋ ਇਹ ਚੀਜ਼ਾਂ ਬੇਸਿਕਲੀ ਕੀ ਹੈ ਵੀ ਆਟੋਨਮੀ ਅੱਛੀ ਚੀਜ਼ ਹੈ, but if it is used responsibly. ਜੇ ਆਟੋਨਮੀ ਨੂੰ ਆਪਾਂ ਮਿਸਇੰਟਰਪ੍ਰੀਟ ਕਰਕੇ ਉਹਨੂੰ ਹੋਰ ਪਾਸੇ ਲੈ ਕੇ ਜਾਣਾ ਤਾਂ ਫਿਰ ਉਹਦਾ ਨੁਕਸਾਨ ਹੋਏਗਾ, ਔਰ ਇਹ ਨਾ ਹੋਵੇ ਇਹ ਵੀ ਆਪਾਂ ਹੀ ਰੱਖਣਾ।
ਅੱਜ ਜਿਹੜਾ PAU ਦੇ ਵਿੱਚ ਵਿਗਿਆਨੀ ਕੰਮ ਕਰ ਰਿਹਾ, ਉਹ ਜਿਹੜਾ ਮੌਜੂਦਾ ਵਿਗਿਆਨੀ ਆ ਉਹਦੀ ਵੀ ਤਨਖਾਹ ਪੂਰੀ ਨਹੀਂ ਹੈ, ਤੇ ਜਿਹੜਾ ਰਿਟਾਇਰਡ ਹੋ ਚੁੱਕਾ, ਜਿਹਨੂੰ ਆਪਣੇ ਰਿਟਾਇਰਡ ਸਮੇਂ ਦੇ ਵਿੱਚ ਆਪਣੇ ਬੁਢਾਪੇ ਦੇ ਵਿੱਚ ਜਿਹੜੀ ਪੈਨਸ਼ਨ ਇੱਕ ਸਹਾਰਾ ਹੁੰਦੀ ਆ, ਉਹ ਵੀ ਰਿਵਾਈਜ਼ ਨਹੀਂ ਹੋਈ, ਜਦ ਕਿ ਪੂਰੇ ਪੰਜਾਬ ਦੇ ਵਿੱਚ ਇਹ ਸਾਰਾ ਕੁਝ ਲਾਗੂ ਵੀ ਹੋ ਚੁੱਕਾ ਅਤੇ ਰਿਵਾਈਜ਼ ਵੀ ਹੋ ਚੁੱਕਿਆ।
ਆਈਆਈਐਮ ਕੈਲਕਟਾ, ਬੈਂਗਲੌਰ ਐਂਡ Ahmedabad, Calcutta and Bangalore, ਤਿੰਨਾਂ ਆਈਆਈਐਮ ਦੀ ਫੈਕਲਟੀ ਨੇ ਉਹਨਾਂ ਦੇ ਆਪਣੇ ਡਾਇਰੈਕਟਰਸ ਦੇ ਅਗੇਂਸਟ ਲਿਖ ਕੇ ਦਿੱਤਾ with respect to increase exponential increase in fees and the variable pay component only for the directors.
ਇਸ ਤੋਂ ਬਿਨਾਂ ਸਾਡੀ ਡਿਮਾਂਡ ਹੈਗੀ ਆ ਕਿ ਸਾਡੇ ਜਿਹੜੇ ਇੱਕ ਇੱਕ ਸੋਲਾਂ ਤੋਂ ਲੈ ਕੇ Revise ਕੀਤੇ ਗਏ ਸਕੇਲ ਆ, ਉਹਨਾਂ ਦੇ ਭੱਤੇ ਉਹ ਦਿੱਤੇ ਜਾਣ, ਉਹ ਰਿਵਾਈਜ਼ ਸਕੇਲਾਂ ਦੇ ਬਕਾਏ ਦਿੱਤੇ ਜਾਣ ਜਿਹੜੇ ਬਣਦੇ ਆ, ਜਿਹਦੇ ਵਿੱਚ ਪੰਜਾਹ ਪਰਸੈਂਟ ਯੋਗਦਾਨ ਸਾਡਾ ਆਈ ਸੀ ਆਰ ਦਾ ਆ।
ਉਹ ਕਹਿੰਦੇ ਨੇ ਵੇਰੀਏਬਲ ਪੇ ਤਾਂ ਸਾਰਿਆਂ ਲਈ ਰੱਖੋ, ਹੈ ਨਾ, ਇਹ ਤਾਂ ਹਮ ਆਪ ਹੈ, ਸਭ ਨੰਗੇ ਆ, ਉਹ ਉਹ ਕਰੋ ਹਿਸਾਬ ਕਹਿੰਦੇ। ਪਰ ਉਹ ਇਹ ਨਹੀਂ ਕਹਿੰਦੇ, ਉਹ ਕਹਿੰਦੇ ਨਹੀਂ, ਵੇਰੀਏਬਲ ਪੇ ਨਹੀਂ ਹੋਣੀ ਚਾਹੀਦੀ।
ਉੱਨੀ ਤੱਕ ਪੰਜਾਹ ਪਰਸੈਂਟ ਯੋਗਦਾਨ ਸਾਨੂੰ ਜਿੰਨਾ ਪੈਸਾ ਸਾਡੇ ਬਕਾਇਆਂ ਦਾ ਉਹ ਆਈ ਸੀ ਆਰ ਨੇ ਦੇਣਾ।
ਇੱਕ ਆਈਆਈਐਮ ਦੀ ਜਿਹੜੀ ਫੀਸ ਪੰਜ ਲੱਖ ਰੁਪਏ ਸੀ ਦੋ ਹਜ਼ਾਰ ਪੰਜ 'ਚ, ਅੱਜ ਦੀ ਡੇਟ 'ਚ ਪਰ ਈਅਰ ਪੱਚੀ ਲੱਖ ਰੁਪਏ ਹੈ।
ਔਰ ਪੰਜਾਬ ਸਰਕਾਰ ਨੂੰ ਸਾਡੀ ਅਪੀਲ ਆ ਵੀ ਉਹ ਆਪਣਾ ਬਣਦਾ ਹਿੱਸਾ ਉਹਦੇ ਵਿੱਚ ਪਾਵੇ, ਤਾਂ ਜੋ ਅਸੀਂ ਸੈਂਟਰ ਗੌਰਮੈਂਟ ਤੋਂ ਆਪਣੇ ਬਕਾਏ ਜਿਹੜੇ ਉਹ ਲੈ ਸਕੀਏ।
ਸੋ ਇਹ ਜਿਹੜਾ ਇੱਕ ਪਾਸੇ ਫੀਸ ਵੱਧ ਰਹੀ ਹੈ, ਕੱਲੀ ਆਈਆਈਐਮ ਰੋਹਤਕ ਡੇਢ ਸੌ ਕਰੋੜ ਰੁਪਈਆ ਫੀਸ ਦਾ ਜਨਰੇਟ ਕਰਦੀ ਹੈ ਹਰ ਸਾਲ,
ਇਸ ਤੋਂ ਬਿਨਾਂ ਸਾਡੀ ਮੁੱਖ ਮੰਗ ਜਿਹੜੀ ਇੱਕ ਹੈਗੀ ਆ ਓਲਡ ਪੈਨਸ਼ਨ ਸਕੀਮ ਦੀ, ਕਿਉਂਕਿ ਪੰਜਾਬ ਗੌਰਮੈਂਟ ਨੇ ਆਪਣਾ ਇੱਕ ਉਹਨਾਂ ਦਾ ਮੈਨੀਫੈਸਟੋ ਦੇ ਵਿੱਚ ਮੁੱਦਾ ਵੀ ਸੀਗਾ ਵੀ ਅਸੀਂ ਜਦੋਂ ਸਰਕਾਰ ਸਾਡੀ ਆਊਗੀ ਆਮ ਆਦਮੀ ਪਾਰਟੀ ਦੀ ਤਾਂ ਓਲਡ ਪੈਨਸ਼ਨ ਸਕੀਮ ਜਿਹੜੀ ਆ ਲਾਗੂ ਕੀਤੀ ਜਾਊਗੀ।
ਔਰ ਉਹਨਾਂ ਦਾ ਡਾਇਰੈਕਟਰ ਡੇਢ ਸੌ ਡੇਢ ਕਰੋੜ ਲੈ ਜਾਂਦਾ ਉਹਦੇ ਚੋਂ, ਤੇ ਵੇਰੀਏਬਲ ਪੇ ਜੀ ਮੈਂ ਇਸ ਤਰ੍ਹਾਂ। ਸੋ ਚੀਜ਼ਾਂ ਨੂੰ ਆਪਾਂ ਉਵੇਂ ਸਮਝਾਂਗੇ ਤਾਂ ਆਪਾਂ ਕਿਤੇ ਨਤੀਜੇ ਤੇ ਪਹੁੰਚਾਂਗੇ।
ਪਰ ਕਿਤੇ ਨਾ ਕਿਤੇ ਸਰਕਾਰ ਨੇ ਪ੍ਰਿੰਸੀਪਲੀ ਜਿਹੜਾ ਇਸ ਚੀਜ਼ ਨੂੰ ਅਪਰੂਵ ਕੀਤਾ, ਪਰ ਉਹ ਲਾਗੂ ਨਹੀਂ ਹੋ ਸਕੀ।
ਸੋ ਮੈਂ ਬਹੁਤ ਚਿਰ ਗੱਲ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਪੇਸ਼ੈਂਸ ਨਾਲ ਗੱਲ ਸੁਣੀ।
ਪੀ ਏ ਯੂ ਨੇ ਵੀ ਐਡਮਿ ਆਪਣੇ ਬੋਰਡ ਆਫ ਮੈਨੇਜਮੈਂਟ ਦੇ ਵਿੱਚ ਇਹਨੂੰ ਅਪਰੂਵ ਕਰ ਦਿੱਤਾ, ਪਰ ਉਹ ਲਾਗੂ ਨਹੀਂ ਹੋਈ।
ਫੇਰ ਨਾਰਿਆਂ ਨਾਲ ਹੀ ਖਤਮ ਕਰੂੰਗਾ। ਉਹ ਮੈਨੂੰ ਪੂਰੀ ਆਸ ਹੈ, ਜਿਵੇਂ ਆਪਾਂ ਅੱਗੇ ਹੁੰਗਾਰਾ ਭਰਿਆ ਉਵੇਂ ਭਰੋਗੇ।
ਪੰਜਾਬ ਸਰਕਾਰ ਦਾ ਇਹ ਇੱਕ ਸ਼ੰਕਾ ਸੀਗੀ ਵੀ ਜਿਨ੍ਹਾਂ ਲੋਕਾਂ ਦੇ, ਜਿਨ੍ਹਾਂ EMPLOYEES ਦੇ ਰੁਪਈਏ ਐਨ ਪੀ ਐਸ ਦੇ ਵਿੱਚ ਲੱਗੇ ਆ, ਵੀ ਉਹਨਾਂ ਨੂੰ ਵਾਪਸ ਕਿਵੇਂ ਲੈ ਕੇ ਆਉਣਾ।
ਜਿਵੇਂ ਉਹ ਬੱਟ ਵੀ ਨਹੀਂ ਕਹਿੰਦੇ ਵੀ ਹੁੰਗਾਰਾ ਜ਼ੋਰ ਦੀ ਭਰਿਓ, ਉਵੇਂ ਮੈਂ ਤੁਹਾਨੂੰ ਰਿਕਵੈਸਟ ਕਰਦਾ, ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਸਰਕਾਰ ਨੂੰ ਬੇਨਤੀ ਆ, ਦੱਸਣਾ ਚਾਹੁੰਦੇ ਆ, ਪੀ ਏ ਯੂ ਦੇ ਵਿੱਚ ਇਹੋ ਜਿਹੇ ਟੀਚਰ ਨੇ, ਗਰੁੱਪ ਆ, ਜਿਨ੍ਹਾਂ ਦੀ ਪੈਨਸ਼ਨ ਦੇ ਜਿਨ੍ਹਾਂ ਦੇ ਜਿਨ੍ਹਾਂ ਦੇ ਫੰਡਸ ਜਿਹੜੇ ਹੈਗੇ ਉਹ ਪੀ ਏ ਯੂ ਦੇ ਕੋਲ ਹੀ ਪਏ ਆ, ਉਹ ਕਿਤੇ ਵੀ ਨਹੀਂ ਗਏ, ਉਹ ਇੱਥੇ ਹੀ ਪਏ ਆ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਟੀਚਰਸ ਯੂਨਿਟੀ ਜਿੰਦਾਬਾਦ, ਟੀਚਰਸ ਯੂਨਿਟੀ ਜਿੰਦਾਬਾਦ,
ਬਈ ਆਓ ਉਹਨਾਂ ਦੀ ਉਹਨਾਂ ਤੋਂ ਸ਼ੁਰੂਆਤ ਕਰੀਏ, ਕਿਤੋਂ ਪੈਸੇ ਨਹੀਂ ਲੈ ਕੇ ਆਉਣੇ, ਤੁਸੀਂ ਉਹਨਾਂ ਦੇ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਲਾਗੂ ਕਰੋ ਤਾਂ ਜੋ ਉਹਨਾਂ ਨੂੰ ਆਪਦਾ ਇਨਸਾਫ ਮਿਲ ਸਕੇ।
ਸਾਡਾ ਇਨਕਲਾਬ ਜਿੰਦਾਬਾਦ, ਸਾਡਾ ਇਨਕਲਾਬ ਜਿੰਦਾਬਾਦ, ਪੀਏਯੂ ਟੀਚਰਸ ਐਸੋਸੀਏਸ਼ਨ ਜਿੰਦਾਬਾਦ।
ਇਸ ਤੋਂ ਬਿਨਾਂ ਜਿਹੜੇ ਸਾਡੇ ਡੀ ਏ ਦੀਆਂ ਇੰਸਟਾਲਮੈਂਟ ਕਿਸ਼ਤਾਂ ਕਿਸ਼ਤਾਂ ਜਿਹੜੀਆਂ ਹੈਗੀਆਂ ਉਹ ਵੀ ਪੈਂਡਿੰਗ ਆ।
ਬਹੁਤ ਬਹੁਤ
ਤਕਰੀਬਨ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਪੰਜਾਬ ਦਾ ਅੱਜ ਅੱਜ ਪੀ ਏ ਯੂ ਖੇਤੀਬਾੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਟੀਚਰ ਆ ਰੋਸ ਧਰਨੇ ਤੇ ਬੈਠਾ ਹੋਇਆ।
ਬਹੁਤ ਬਹੁਤ ਧੰਨਵਾਦ ਡਾਕਟਰ ਸੰਜੇ ਜੀ। ਤੁਸੀਂ ਬਹੁਤ ਹੀ ਵਿਸਥਾਰ ਰੂਪ ਚ ਹਰ ਇੱਕ ਅਧਿਆਪਕ ਨੂੰ ਉਹਦੇ ਫਰਜ਼ਾਂ ਪ੍ਰਤੀ ਚੇਤਨ ਕਰਵਾਇਆ, ਕਿਉਂਕਿ ਦਿਨ ਹੀ ਇਹ ਆ।
ਔਰ ਅਸੀਂ ਅਪੀਲ ਕਰਦੇ ਹਾਂ ਆਪਣੀ ਐਡਮਿਨਿਸਟ੍ਰੇਸ਼ਨ ਨੂੰ ਔਰ ਪੰਜਾਬ ਸਰਕਾਰ ਨੂੰ ਵੀ ਜਿੱਥੇ ਤੁਸੀਂ ਪੰਜਾਬ ਦੀ ਕਿਸਾਨੀ ਬਚਾਉਣੀ ਆ, ਉੱਥੇ ਖੇਤੀ ਵਿਗਿਆਨੀ ਵੀ ਬਚਾਉਣੇ ਆ।
ਆਪਾਂ ਡੀਐਮਸੀ ਦੇ ਵਿੱਚ ਜਾਈਏ, ਉੱਥੇ ਲਿਖਿਆ ਹੁੰਦਾ ਪੇਸ਼ੈਂਟ
ਜੇ ਖੇ
Teacher ਇਸ ਦੇ ਵਿੱਚ ਸਮਰਥਕ ਸਾਥ ਦੇ ਰਹੇ ਨੇ ਤੁਹਾਡਾ।
ਰਿਸਪੌਂਸਿਬਿਲਟੀ, ਫਰਜ਼ ਅਤੇ ਅਧਿਕਾਰ, ਵੀ ਉਹਦੀਆਂ ਜ਼ਿੰਮੇਵਾਰੀਆਂ ਕੀ ਨੇ ਤੇ ਅਧਿਕਾਰ ਕੀ ਨੇ।
ਪੂਰੀ ਯੂਨੀਵਰਸਿਟੀ ਵਿੱਚ ਹੈਗੀ ਹੈ, ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਹੋ ਰਿਹਾ?
ਇਸ ਤੋਂ ਬਾਅਦ ਮੈਂ ਸੱਦਾ ਦਿੰਦਾ ਡਾਕਟਰ ਸੁਰਜੀਤ ਸਿੰਘ ਗਿੱਲ ਜੀ ਨੂੰ, ਜਿਹੜੇ ਕਿ ਪੀਏਯੂ ਲੇਡੀਜ਼ Teacher ਐਸੋਸੀਏਸ਼ਨ ਦੇ ਪ੍ਰਧਾਨ ਨੇ।
ਇਹ ਜਿਹੜਾ ਮੇਨ ਕੈਂਪਸ ਸਾਡਾ ਖੇਤੀਬਾੜੀ ਯੂਨੀਵਰਸਿਟੀ ਦਾ ਇੱਥੇ ਲੁਧਿਆਣੇ ਆ, ਔਰ ਇਹਦੇ ਵਿੱਚ ਜਿਹੜਾ ਸਾਡਾ ਪੰਜ ਛੇ ਸੌ ਤਕਰੀਬਨ ਪੰਜ ਛੇ ਸੌ ਟੀਚਰ ਜਿਹੜਾ ਹੈਗਾ ਉਹ ਇੱਥੇ ਆ ਯੂਨੀਵਰਸਿਟੀ ਦੇ ਵਿੱਚ, ਦੋ ਤਿੰਨ ਸੌ ਟੀਚਰ ਜਿਹੜਾ ਸਾਡੇ ਵੱਖ ਵੱਖ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਕੈਂਪ ਸੈਂਟਰ ਨੇ ਪੀ ਏ ਯੂ ਦੇ, ਔਰ ਉਹਨਾਂ ਦੇ ਵਿੱਚ ਨੇ।
ਸਾਥੀਓ, ਮੇਰੀ ਬੇਨਤੀ ਹੈ ਵੀ ਆਪਾਂ, ਕਿਉਂਕਿ ਇਹ ਦਿਨ ਏਦਾਂ ਹੀ ਨਹੀਂ ਆਇਆ, ਕਿਤੇ ਮਜਬੂਰੀ 'ਚ ਆਪਾਂ ਨੂੰ ਕਦਮ ਚੁੱਕਣਾ ਪਿਆ।
ਔਰ ਜਿੱਥੇ ਇੱਥੇ ਧਰਨਾ ਰੋਜ਼ ਲੱਗ ਰਿਹਾ ਦੋ ਘੰਟੇ ਦਾ, ਜਿੱਥੇ ਪ੍ਰੋਟੈਸਟ ਕੀਤਾ ਜਾ ਰਿਹਾ, ਆਪਣੇ ਆਪਣੇ ਜਿਹੜੇ ਉੱਥੇ ਸਟੇਸ਼ਨਸ ਨੇ ਉਹ ਆਪਣੇ ਹਿਸਾਬ ਦੇ ਨਾਲ ਪੈਰਲਲ ਜਿਹੜਾ ਧਰਨਾ ਉਹ ਉੱਥੇ ਲਾ ਰਹੇ ਆ।
ਥੋੜਾ ਜਿਹਾ ਟਾਈਮ ਆਪਾਂ ਜੇ ਹੋਰ ਰੁਕਣਾ ਇੱਥੇ, ਜਾਣਾ ਨਹੀਂ। ਸਾਰਿਆਂ ਨੇ ਆਪਣੇ ਕਰ ਕਮਲਾਂ ਨਾਲ ਚਿੱਠੀ ਤੇ ਦਸਤਖਤ ਕਰਕੇ ਜਾਣੇ ਆ ਤੇ ਉਹਨਾਂ ਕਰ ਕਮਲਾਂ ਨਾਲ ਆਪਾਂ ਉੱਪਰ ਪਹੁੰਚਾਉਣਾ ਪੰਜਾਬ ਸਰਕਾਰ ਤੱਕ।
ਔਰ ਸਾਡੀ ਅਪੀਲ ਲੋਕਲ ਪੋਲੀਟੀਕਲ ਬਾਡੀਜ਼ ਨੂੰ ਵੀ ਹੈ, ਸਾਡੇ ਐਮ ਐਲ ਏ ਜਿਹੜੇ ਲੋਕਲ ਨੇ, ਵੀ ਤੁਹਾਡੇ ਇੱਥੇ ਲੋਕਲ ਯੂਨੀਵਰਸਿਟੀ ਲੁਧਿਆਣੇ ਦਾ ਮਾਣ ਹੋ, ਤੁਸੀਂ ਲੁਧਿਆਣੇ ਦੇ ਐਮ ਐਲ ਏ, ਤੁਹਾਨੂੰ ਬੇਨਤੀ ਆ ਵੀ ਸਰਕਾਰ ਅੱਗੇ ਸਾਡੀਆਂ ਜਿਹੜੀਆਂ ਇਹ ਮੰਗਾਂ ਲੈ ਕੇ ਜਾਓ।
ਡਾਕਟਰ ਸੁਰਜੀਤ ਸਿੰਘ ਗਿੱਲ।
ਤੇ ਇਹ ਮੰਗਾਂ ਕਿਉਂਕਿ ਬਾਕੀ ਸਾਰੇ ਪੰਜਾਬ 'ਚ ਹੈ, ਸਿਰਫ ਨੋਟੀਫਿਕੇਸ਼ਨ ਸਾਡਾ ਹੀ ਹੋਣਾ।
ਸਾਹਮਣੇ ਬੈਠੇ
ਬਸ ਇਹ ਅਸੀਂ ਮੰਗ ਕਰਦੇ ਹਾਂ ਵੀ ਇਹਨੂੰ ਕੀਤਾ ਜਾਵੇ।
ਸਾਡੇ ਵੀਰੋ ਤੇ ਭੈਣੋ, ਬੱਚੇ ਤੇ ਵੱਡਿਓ।
ਬੇਸਿਕ ਤਨਖਾਹ ਬੰਦ ਕਰੋ, ਇਹਦਾ ਕੀ ਮਹੱਤਵ ਹੈ?
ਬੇਸਿਕ ਤਨਖਾਹ ਜਿਹੜੀ ਹੈਗੀ ਆ ਬੰਦ ਕਰੋ ਦਾ ਮਤਲਬ ਇਹ ਆ ਵੀ ਜਦੋਂ ਨਵੀਂ ਭਰਤੀ ਹੁੰਦੀ ਆ ਤੇ ਉਹਨੂੰ ਸਿਰਫ ਮੁੱਢਲੀ ਤਨਖਾਹ ਹੀ ਦਿੱਤੀ ਜਾਂਦੀ, ਉਹਦੇ ਨਾਲ ਉਹਦਾ ਡੀਏ, ਹਾਊਸ ਅਲਾਉਂਸਸ ਵਗੈਰਾ ਜਿਹੜੇ ਉਹ ਨਹੀਂ ਦਿੱਤੇ ਜਾਂਦੇ। ਸਿਰਫ ਇੱਕ ਛਪੰਜਾ ਸੱਤ ਸੌ ਦੇ ਉੱਤੇ ਉਹਦੀ ਭਰਤੀ ਆ ਔਰ ਉਨੇ ਹੀ ਮਿਲਦੇ ਆ, ਜਦ ਕਿ ਉਹਦੇ ਨਾਲ ਜਿਹੜੇ ਬਾਕੀ ਡੀਏ ਲੱਗਦੇ ਆ, ਹੋਰ ਅਲਾਉਂਸਸ ਆ, ਉਹ ਮਿਲਾ ਕੇ ਤਨਖਾਹ ਜਦੋਂ ਬਣਦੀ ਆ, ਉਹ ਤਨਖਾਹ ਜਿਹੜੀ ਹੈ ਤਕਰੀਬਨ ਲੱਖ ਤੋਂ ਉੱਤੇ ਬਣਦੀ। ਪਰ ਦੇਖਿਆ ਜਾਵੇ ਤੇ ਉਹ ਤਿੰਨ ਸਾਲ ਨਵਾਂ ਜਿਹੜਾ ਸਾਡਾ ਵਿਗਿਆਨੀ ਭਰਤੀ ਹੁੰਦਾ ਟੀਚਰ, ਉਹਨੂੰ ਮੁੱਢਲੀ ਤਨਖਾਹ ਮਿਲਦੀ ਜਿਹਨੂੰ ਬੇਸਿਕ ਪੇ ਕਹਿੰਦੇ ਆ। ਅਸੀਂ ਇਹ ਮੰਗ ਕਰਦੇ ਆ ਵੀ ਉਹ ਬੇਸਿਕ ਪੇ ਦੀ ਜਿਹੜੀ ਭਰਤੀ ਹੈਗੀ ਆ ਉਹ ਬੰਦ ਕੀਤੀ ਜਾਵੇ। ਉਹ ਕਿਉਂ ਕੇਸ ਵੀ PAU ਨੇ ਲਾਇਆ ਹੋਇਆ ਸੀਗਾ, ਸਾਡੀ ਐਸੋਸੀਏਸ਼ਨ ਨੇ, ਉਹ ਜਿੱਤਿਆ ਕੇਸ। ਕੋਰਟ ਨੇ ਕਿਹਾ ਵੀ ਇਹਨਾਂ ਦੀ ਭਰਤੀ ਜਿਹੜੀ ਆ ਮੁੱਢਲੀ ਪੇ ਤੇ ਨਾ, ਫੁੱਲ ਪੇ ਦੇ ਉੱਤੇ ਭਰਤੀ ਕੀਤੀ ਜਾਵੇ, ਕਿਉਂਕਿ ਸਰਵਿਸਿਜ਼ ਪੂਰੀ ਦੇ ਰਹੇ ਆ, ਸਰਵਿਸਿਜ਼ ਪੂਰੀਆਂ ਚੱਲ ਰਹੀਆਂ ਆ, ਤੇ ਇਸ ਕਰਕੇ ਇਹ ਆ ਮੁੱਢਲੀ ਪੇ ਦਾ ਹਿਸਾਬ।
ਹੁਣ ਕੀ ਮੰਗਾਂ ਲੈ ਕੇ ਆਏ ਹੋ? ਹੁਣ ਕਿਹੜੀ ਕਿਹੜੀ ਮੰਗਾਂ ਤੁਹਾਨੂੰ, ਕਿਹੜੀ ਕਿਹੜੀ ਡਿਮਾਂਡ ਤੁਹਾਡੀਆਂ ਨੇ ਤੇ ਹੋਰ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਕਿੰਨੇ ਕੁ ਦੇਰ ਪ੍ਰਦਰਸ਼ਨ ਚੱਲੇਗਾ?
ਦੇਖੋ, ਮੰਗਾਂ ਸਾਡੀਆਂ ਕੁਛ ਮੰਗਾਂ ਜਿਹੜੀਆਂ ਸਟੇਟ ਲੈਵਲ ਦੀਆਂ, ਕੁਛ ਸਾਡੀਆਂ ਯੂਨੀਵਰਸਿਟੀ ਦੀਆਂ ਮੰਗਾਂ ਨੇ। ਯੂਨੀਵਰਸਿਟੀ ਦੀਆਂ ਮੰਗਾਂ ਅਸੀਂ ਇਹਨਾਂ ਸਾਹਮਣੇ ਵੀ ਰੱਖਦੇ ਹਾਂ, ਸਟੇਟ ਲੈਵਲ ਦੀਆਂ ਮੰਗਾਂ ਜਿਹੜੀਆਂ ਸਾਡੀ ਪੰਜਾਬ ਸਰਕਾਰ ਨੇ ਪੂਰੀਆਂ ਕਰਨੀਆਂ, ਪਰ ਉਹਦੇ ਵਿੱਚ ਸਾਡੀ ਯੂਨੀਵਰਸਿਟੀ ਦਾ ਐਡਮਿਨਿਸਟ੍ਰੇਸ਼ਨ ਦਾ ਰੋਲ ਆ, ਕਿਉਂਕਿ ਸਾਡੀਆਂ ਮੰਗਾਂ ਅਸੀਂ ਇਹਨਾਂ ਕੋਲ ਰੱਖਦੇ ਹਾਂ, ਚਾਹੇ ਸਟੇਟ ਲੈਵਲ ਦੀਆਂ ਚਾਹੇ ਲੋਕਲ ਮੰਗਾਂ ਨੇ, ਔਰ ਸਾਡੀ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹ ਸਾਡੀ ਆਵਾਜ਼ ਚੱਕਣੀ ਆ ਜਿਹੜੀ ਉਹਨਾਂ ਨੇ ਪੰਜਾਬ ਸਰਕਾਰ ਦੇ ਅੱਗੇ ਜਾ ਕੇ, ਜਿਹੜੀ ਅਸੀਂ ਇਹ ਉਹਨਾਂ ਤੋਂ ਆਸ ਕਰਦੇ ਹਾਂ। ਪਰ ਕਿਤੇ ਨਾ ਕਿਤੇ ਸਾਡੀ ਜਿਹੜੀ ਆਵਾਜ਼ ਆ, ਸਾਡੀਆਂ ਜਿਹੜੀਆਂ ਮੰਗਾਂ ਸਰਕਾਰ ਤੱਕ ਰੱਖਣ ਦੇ ਵਿੱਚ ਯੂਨੀਵਰਸਿਟੀ ਵੱਲੋਂ ਕਿਤੇ ਨਾ ਕਿਤੇ ਢਿੱਲ ਮੱਠ ਕੀਤੀ ਜਾ ਰਹੀ ਆ। ਅਦਰਵਾਈਜ਼ ਇਹ ਨੋਟੀਫਿਕੇਸ਼ਨ ਸਾਡਾ ਲਾਗੂ ਹੋ ਜਾਣਾ ਚਾਹੀਦਾ ਸੀਗਾ, ਔਰ ਇਹ ਜੇਕਰ ਇਸੇ ਤਰੀਕੇ ਨਾਲ ਚੱਲਦਾ ਰਿਹਾ ਤੇ ਅਸੀਂ ਓਨਾ ਚਿਰ ਸ਼ਾਂਤਮਈ ਧਰਨੇ ਤੇ ਬੈਠੇ ਆ ਜੀ ਤੇ ਬੈਠੇ ਰਵਾਂਗੇ। ਇਹ ਯੂਨੀਵਰਸਿਟੀ ਨੇ ਤੈਅ ਕਰਨਾ, ਇਹ ਪੰਜਾਬ ਸਰਕਾਰ ਨੇ ਤੈਅ ਕਰਨਾ ਵੀ ਕਿੰਨਾ ਚਿਰ ਇਹ ਧਰਨਾ ਚੱਲਣਾ ਹੈ।
ਲੱਗਦਾ ਨਹੀਂ ਬੱਚਿਆਂ ਦਾ ਸਟੱਡੀ ਵਗੈਰਾ ਖਰਾਬ ਹੋਊਗੀ ਇੱਦਾਂ ਇਸ ਇਸ ਤਰੀਕੇ ਨਾਲ ਸਟ੍ਰਾਈਕ ਤੇ ਜਾਣ ਦੇਣਾ ਟੀਚਰਾਂ ਦੀ?
ਬਿਲਕੁਲ ਜੀ, ਇਹਦੇ ਵਿੱਚ ਅਧਿਆਪਕ ਜਿਹੜੇ ਸਾਡੇ ਸਾਥੀ ਆ, ਜਦੋਂ ਜਿੰਨਾ ਚਿਰ ਇੱਥੇ ਧਰਨੇ ਤੇ ਆਉਂਦੇ ਆ, ਉਸ ਤੋਂ ਬਾਅਦ ਕਲਾਸਾਂ ਲਾਉਂਦੇ ਨੇ। ਅਸੀਂ ਹਜੇ ਪੂਰਾ ਬੰਦ ਨਹੀਂ ਕਰਿਆ, ਥੋੜ੍ਹੇ ਚਿਰ ਵਾਸਤੇ ਬਦਲ ਬਦਲ ਕੇ ਅਸੀਂ ਜਿਹੜਾ ਟਾਈਮ ਬਦਲ ਬਦਲ ਕੇ ਧਰਨਾ ਇਸੇ ਕਰਕੇ ਆ। ਇਹੀ ਤਾਂ ਸਾਡੀ ਮੰਗ ਆ ਯੂਨੀਵਰਸਿਟੀ ਨੂੰ ਬਈ ਇਸ ਚੀਜ਼ ਨੂੰ ਲੰਮਾ ਕਿਉਂ ਖਿੱਚਣਾ, ਡਾਇਲਾਗ ਕਰਨਾ ਚਾਹੀਦਾ, ਹੱਲ ਕੱਢਣਾ ਚਾਹੀਦਾ ਆ। ਯੂਨੀਵਰਸਿਟੀ ਦੇ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਪੰਜਾਬ ਸਰਕਾਰ ਤੋਂ ਮਨਵਾਉਣੀਆਂ ਚਾਹੀਦੀਆਂ। ਮੰਗਾਂ ਮਨਵਾਉਣ ਦੇ ਵਿੱਚ ਕੋਈ ਵਾਧੂ ਨਹੀਂ ਹੈ, ਸਿਰਫ ਅਸੀਂ ਪਛੜੇ ਹੋਏ ਆ ਬਾਕੀ ਪੰਜਾਬ ਨਾਲੋਂ, ਤੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਡੀ ਪੰਜਾਬ ਸਰਕਾਰ ਜਿਹੜੀਆਂ ਇਹ ਮੰਗਾਂ ਪੂਰੀਆਂ ਕਰਨ ਤਾਂ ਜੋ ਅਸੀਂ ਆਪਣੀਆਂ ਕਲਾਸਾਂ ਲਾਈਏ। ਜਾਂ ਅੱਜ ਟੀਚਰ ਡੇ ਦੇ ਉੱਤੇ ਜਿੱਥੇ ਟੀਚਰਾਂ ਵਾਸਤੇ ਸਮਾਜ ਜਿਹੜਾ ਹੈਗਾ ਉਹਨਾਂ ਨੂੰ ਸ਼ਾਬਾਸ਼ ਦਿੰਦਾ, ਉਹਨਾਂ ਉਹਨਾਂ ਦਾ ਮਾਣ ਮਹਿਸੂਸ ਕਰਦਾ, ਔਰ ਉਹਨਾਂ ਟੀਚਰਾਂ ਨੂੰ ਅੱਜ ਆਪਣੀਆਂ ਸਿਰਫ ਤਨਖਾਹਾਂ ਲੈਣ ਵਾਸਤੇ, ਜੇ ਟੀਚਰ ਹੀ ਤਨਖਾਹਾਂ ਪੂਰੀਆਂ ਨਹੀਂ ਲੈਣਗੇ ਉਹ ਕਿਵੇਂ ਅਗਾਂਹ ਜਿਹੜੇ ਹੈਗੇ ਆ ਆਪਣੇ ਸਮਾਜ ਦਾ ਨਿਰਮਾਤਾ ਕਰਨਗੇ?
ਚਿੱਠੀ ਚਿੱਠੀਆਂ ਵੀ ਲਿਖੀ ਗਈ ਸੀਗੀਆਂ ਤੁਹਾਡੇ ਵੱਲੋਂ ਤੇ ਚਿੱਠੀਆਂ ਦਾ ਕੀ ਸਿੱਟਾ ਨਿਕਲਿਆ?
ਚਿੱਠੀ ਅਸੀਂ ਦੇਖੋ ਮੰਗ ਪੱਤਰ ਤਾਂ ਆਪਣੇ ਯੂਨੀਵਰਸਿਟੀ ਨੂੰ ਵੀ ਦਿੱਤਾ ਆ, ਪੰਜਾਬ ਸਰਕਾਰ ਨੂੰ ਵੀ ਦਿੱਤਾ, ਔਰ ਉਹਨਾਂ ਨੇ ਅਗਾਂਹ ਮਾਰਕ ਕੀਤਾ ਸੀਗਾ, ਪਰ ਹਾਲੇ ਉੱਧਰੋਂ ਕੋਈ ਰਿਸਪੌਂਸ ਨਹੀਂ ਆਇਆ।
ਯੂਨੈਨਿਮਸ ਨਹੀਂ। ਜੇ ਸਰਕਾਰ ਦੇ ਬੰਦੇ ਜਿਹੜੇ ਉੱਥੇ ਬੈਠੇ ਆ, ਫਾਈਨੈਂਸ ਸੈਕਟਰੀ ਆ, ਐਗਰੀਕਲਚਰ ਡਾਇਰੈਕਟਰ ਆ, ਐਗਰੀਕਲਚਰ ਸੈਕਟਰੀ ਆ, ਉਹ ਨੁਮਾਇੰਦੇ ਆ, ਜੇ ਉਹ ਆਪਣੀ ਡਿਸੈਂਟ ਦਿੰਦੇ ਆ ਤਾਂ ਐਕਟ ਦੇ ਵਿੱਚ ਆ, then the this case will go to the governor who is the chair, already chairman, V C is the working chairman, then the decision of the governor will be final.
ਸਾਡੀ ਯੂਨੀਵਰਸਿਟੀ ਵੱਲੋਂ ਕਿਹਾ ਤਾਂ ਜਾ ਰਿਹਾ ਆ ਵੀ ਅਸੀਂ ਇਸ ਸੰਬੰਧੀ ਆਪਦੀ ਬਣਦੀ ਕਾਰਵਾਈ ਕਰ ਰਹੇ ਹਾਂ, ਪਰ ਉਸ ਬਣਦੀ ਕਾਰਵਾਈ ਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਉਹ ਬਣਦੀ ਕਾਰਵਾਈ ਆ, ਉਹਨਾਂ ਨੂੰ ਥੋੜ੍ਹਾ ਤੇਜ਼ੀ ਲਿਆਉਣੀ ਚਾਹੀਦੀ ਆ। ਹੋਰ ਜ਼ਿਆਦਾ delay ਹੋਣ ਦੇ ਨਾਲ ਸਾਡਾ ਜਿੱਥੇ ਫਾਈਨੈਂਸ਼ੀਅਲੀ ਨੁਕਸਾਨ ਹੋ ਰਿਹਾ, ਉੱਥੇ ਸਾਨੂੰ ਮਾਨਸਿਕ ਮਾਨਸਿਕ ਪਰੇਸ਼ਾਨੀ ਵੀ ਜਿਹੜੀ ਉਹ ਆ ਰਹੀ ਆ।
ਹੁਣ ਤੱਕ ਸਾਡੇ ਕਹਿਣ ਤੇ ਪੰਤਾਲੀ ਰਿਟਾਇਰਡ ਟੀਚਰ ਵੀਸੀ ਸਾਹਿਬ ਕਹੇ ਵੀ ਤੁਸੀਂ ਇਹ ਚੀਜ਼ ਬੋਰਡ 'ਚ ਲੈ ਕੇ ਜਾਓ,
ਠੀਕ ਹੈ, ਤਸਵੀਰਾਂ ਨੇ, ਜਨਰਲ ਸੈਕਟਰੀ ਨਾਲ ਗੱਲਬਾਤ ਕੀਤੀ। ਆਪਾਂ ਹੋਰ ਵੀ ਇੱਥੇ ਮਹਿਲਾਵਾਂ ਟੀਚਰ ਜਿਹੜੇ ਨੇ ਉਹਨਾਂ ਨਾਲ ਬੈਠਾਂਗੇ, ਗੱਲਬਾਤ ਕਰਾਂਗੇ।
ਸਾਨੂੰ ਐਜ਼ ਅ ਫਾਈਨੈਂਸ ਕੋਲ ਜਾਣ ਦੀ ਲੋੜ ਨਹੀਂ, ਐਜ਼ ਅ ਬੋਰਡ ਮੈਂਬਰ ਉੱਥੇ ਲੈ ਕੇ ਜਾਓ।
ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਾਰਨ ਹੈ, ਕਿਉਂ ਕਾਲੀਆਂ ਝੰਡੀਆਂ ਪਾਈਆਂ ਗਈਆਂ?
ਪੰਜਾਬ ਸਾਡੇ ਇੱਕ ਟੀਚਰ ਨੇ ਡਾਇਰੈਕਟਰ ਐਗਰੀਕਲਚਰ ਨੂੰ ਚਿੱਠੀ ਲਿਖੀ ਸੀ ਵੀ ਦੱਸੋ ਜੀ, ਉਹਦਾ ਲਿਖ ਕੇ ਜਵਾਬ ਆਇਆ ਹੋਇਆ ਕਿ university ਦਾ ਕੇਸ ਆਇਆ ਇੱਕ ਇੱਕ ਸੋਲਾਂ ਤੋਂ ਪਹਿਲਾਂ, ਉਹ ਅਸੀਂ ਡਿਪਾਰਟਮੈਂਟ ਐਗਰੀਕਲਚਰ ਗਵਰਨਮੈਂਟ ਨੂੰ ਭੇਜਿਆ, ਉਹਨਾਂ ਨੇ ਅੱਗੇ ਆਪਣੀ ਸਾਰੀ ਟਿੱਪਣੀ ਦੇ ਕੇ ਫਾਈਨੈਂਸ ਨੂੰ ਭੇਜਿਆ, ਉੱਥੇ ਪਿਆ ਇੱਕ ਸਾਲ ਹੋ ਗਿਆ, ਉਹ ਫਾਈਨੈਂਸ ਸੈਕਟਰੀ ਦੇ ਕੋਲ ਪਿਆ, ਉੱਥੇ ਹੀ ਪਿਆ।
ਦੇਖੋ, ਅੱਜ ਟੀਚਰਸ ਡੇ ਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੈਗੇ ਹਾਂ। ਦਾ ਰੀਜ਼ਨ ਕਿ ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ, P A U ਐਸੋ Teachers ਐਸੋਸੀਏਸ਼ਨ ਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੋ ਸਕੀਆਂ, ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਨਹੀਂ ਹੋ ਸਕੀਆਂ। ਪਿਛਲੇ ਪੰਦਰਾਂ ਦਿਨਾਂ ਤੋਂ ਅਸੀਂ ਰੋਸ ਤੇ ਹਾਂ, ਕਿਉਂਕਿ ਸਾਡੀਆਂ ਕਈ ਤਰ੍ਹਾਂ ਦੀਆਂ ਜਿਹੜੀਆਂ ਮੰਗਾਂ ਨੇ, ਬੇਸਿਕ ਪੇ ਦੀ ਮੰਗ ਹੈਗੀ ਹੈ, ਸਾਡੇ ਗ੍ਰੈਟੀਟਿਊਡ ਦੀ ਮੰਗ ਹੈਗੀ ਹੈ, ਸਾਡੀ ਓਲਡ ਪੈਨਸ਼ਨ ਸਕੀਮ ਦੀ ਮੰਗ ਹੈ, ਉਹ ਹਜੇ ਤੱਕ ਵੀ ਪੂਰੀਆਂ ਨਹੀਂ ਹੋ ਸਕੀਆਂ।
ਉਹ ਇਹ ਗੱਲ ਲਿਖੀ ਹੋਈ ਹੈ ਸਾਡੇ ਕੋਲੇ, ਪੰਜਾਬੀ ਦੇ ਵਿੱਚ ਆਈ ਹੋਈ ਹੈ, ਉਹ ਵੀ ਵੀਸੀ ਸਾਹਿਬ ਨੂੰ ਦਿੱਤੀ, ਦੱਸੋ
ਕਿੰਨੇ ਕੁ ਮੰਗ ਪੱਤਰ ਦਿੱਤੇ ਗਏ ਹੈ ਤੇ ਕਿੰਨਾ ਕੀ ਕੀ ਸਿੱਟਾ ਨਿਕਲਿਆ ਗਿਆ ਉਹਨਾਂ ਵਿੱਚ?
ਅਸੀਂ ਤਾਂ ਦੇਖੋ ਜਿਹੜੀ ਏਰੀਅਰ ਦੀ ਮੰਗ ਹੈਗੀ ਹੈ, ਦੋ ਹਜ਼ਾਰ ਸੋਲਾਂ ਤੋਂ ਹੀ ਅਸੀਂ ਲਗਾਤਾਰ ਕਿਤੇ ਨਾ ਕਿਤੇ ਕੋਈ ਮੰਗ ਉਹਦੀ ਡਿਮਾਂਡ ਕਰ ਰਹੇ ਹੈਗੇ ਆ।
ਜੀ ਵੀ ਹੁਣ ਕਰੋ। ਉੱਥੇ ਵੀ ਕੋਈ ਗੱਲ ਨਹੀਂ। ਇਹੀ ਹੈ ਜੀ ਵੀ we are following up this case. ਅੱਛਾ, ਦੂਜੀ ਗੱਲ ਆ, ਅਸੀਂ ਕਹਿੰਦੇ ਆ ਵੀ ਅਸੀਂ ਲਾਸਟ ਆਲਟਰਨੇਟਿਵ ਕੋਰਟ ਦੇ ਵਿੱਚ ਵੀ ਕੇਸ ਕੀਤਾ।
ਜੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਾਕੀ ਯੂਨੀਵਰਸਿਟੀਜ਼ ਨੂੰ ਏਰੀਅਰ ਮਿਲ ਚੁੱਕਿਆ ਵਾ, ਤਾਂ ਸਾਡੀ ਯੂਨੀਵਰਸਿਟੀ ਦੇ ਨਾਲ ਇਹੋ ਜਿਹਾ ਸੁਤੇਲਾ ਵਿਹਾਰ ਹੈ ਜਿਹੜਾ ਸਰਕਾਰ ਕਿਉਂ ਕਰ ਰਹੀ ਹੈ? ਤਾਂ ਅਸੀਂ ਇਹੀ ਚਾਹੁੰਦੇ ਹਾਂ ਵੀ ਅਸੀਂ ਸਾਡੀਆਂ ਬਾਰ-ਬਾਰ ਨੋਟੀਫਿਕੇਸ਼ਨ ਦੇਣ ਦੇ ਬਾਵਜੂਦ ਵੀ ਇਹ ਸਾਡੀਆਂ ਮੰਗਾਂ ਦਾ ਨੋਟੀਫਿਕੇਸ਼ਨ ਜਾਰੀ ਕਿਉਂ ਨਹੀਂ ਕਰ ਰਹੀ?
ਉੱਥੇ ਜਾ ਕੇ ਕੀ ਕਹਿੰਦੇ, ਇੱਕ ਪਾਸੇ ਤਾਂ ਕਹਿੰਦੇ ਆ ਕਿ ਇੱਥੋਂ ਕੇਸ ਜਾਂਦਾ, ਉੱਥੋਂ ਕੇਸ ਸੈਕਟਰੀ ਐਗਰੀਕਲਚਰ ਕੋਲੇ ਜਾਂਦਾ, ਸੈਕਟਰੀ ਫਾਈਨੈਂਸ ਕੋਲੇ ਜਾਂਦਾ, ਤੇ ਜਦੋਂ ਕੋਰਟ ਦੇ ਵਿੱਚ ਇਹਨਾਂ ਦੀ ਵਕੀਲ ਜਾਂਦੀ, ਪਤਾ ਕੀ
ਕਿਹੜੀ ਕਿਹੜੀ ਤਨਖਾਹਾਂ ਜਿਹੜੀਆਂ ਬਾਕੀ ਰਹਿ ਗਈਆਂ, ਤਨਖਾਹਾਂ ਨਹੀਂ ਆਈਆਂ, ਉਹਨਾਂ ਬਾਰੇ?
ਤਨਖਾਹਾਂ ਤਾਂ ਦੇਖੋ ਆਉਂਦੀਆਂ ਨੇ, ਪਰ ਸਾਨੂੰ ਏਰੀਅਰ ਹੈ ਜਿਹੜਾ ਉਹ ਨਹੀਂ ਮਿਲਦਾ ਪਿਆ।
ਕਹਿੰਦੀ ਆ? ਕਹਿੰਦੇ ਜੀ ਸਾਨੂੰ ਦੋ ਮਹੀਨੇ ਚਾਹੀਦੇ ਆ ਜਵਾਬ ਦੇਣ ਨੂੰ।
ਜਿਹੜਾ ਸਾਡਾ ਪੀ ਏ ਯੂ ਹੈ ਜਾਂ ਗੜਵਾਸੂ ਯੂਨੀਵਰਸਿਟੀ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਏਰੀਅਰ ਨਹੀਂ ਮਿਲਦਾ ਜਿਹੜਾ ਬਾਕੀ ਯੂਨੀਵਰਸਿਟੀਆਂ ਨੂੰ ਮਿਲ ਚੁੱਕਿਆ ਦੋ ਹਜ਼ਾਰ।
ਇੱਕ ਪਾਸੇ ਕਹਿੰਦੇ ਅਸੀਂ ਫਾਲੋ ਅਪ ਕਰ ਰਹੇ ਹਾਂ। ਜੇ ਤੁਸੀਂ ਫਾਲੋ ਅਪ ਕਰ ਰਹੇ ਆ ਤੇ ਉਹ ਜਵਾਬ ਕੋਰਟ ਨੂੰ ਦਿਓ ਵੀ ਆਹ ਬਣਦਾ ਜੀ, ਇਹਨਾਂ ਦਾ ਹੱਕ ਬਣਦਾ।
ਤੇ ਇਸ ਤੋਂ ਬਿਨਾਂ ਓਲਡ ਪੈਨਸ਼ਨ ਸਕੀਮ ਦਾ ਵੀ ਸਾਡਾ ਮੁੱਦਾ ਹੈਗਾ ਵਾ, ਜੇ ਬਾਕੀਆਂ ਯੂਨੀਵਰਸਿਟੀ ਦੇ ਵਿੱਚ ਲਾਗੂ ਹੋ ਗਈ ਹੈ ਤਾਂ ਸਾਡੀ ਯੂਨੀਵਰਸਿਟੀ ਦੇ ਵਿੱਚ ਉਹ ਚੀਜ਼ ਲਾਗੂ ਕਿਉਂ ਨਹੀਂ ਹੋ ਰਹੀ?
ਇਹ ਦੋ ਹਜ਼ਾਰ ਅੱਠ ਦੀ ਮੈਂ ਗੱਲ ਦੱਸਦਾ, ਕੋਰਟ ਨੇ ਇੱਕ ਸਵਾਲ ਪੁੱਛਿਆ ਸੀ ਵੀਸੀ ਨੂੰ ਜਦੋਂ ਪੈਨਸ਼ਨ ਬੰਦ ਹੋ ਗਈ ਸੀ, whether they are eligible or not, Vice Chancellor
ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ, ਹਜੇ ਤੱਕ ਕਿਉਂ ਨਹੀਂ ਸਿੱਟਾ ਨਿਕਲ ਪਾਇਆ, ਕੀ ਕਾਰਨ ਕੀ ਰਿਹਾ ਹੋਇਆ ਇਹਦਾ?
ਦੇਖੋ, ਇਹ ਤਾਂ ਕਿਤੇ ਨਾ ਕਿਤੇ ਮੈਂ ਕਹੂੰਗੀ ਕਿ ਸਰਕਾਰ ਦੀ ਇੱਕ
may pass speaking order. Kang ਸਾਹਿਬ ਹੈ ਨਹੀਂ ਹੁਣ ਇਸ ਦੁਨੀਆ 'ਚ, ਮੈਂ ਉਹਨਾਂ ਨੂੰ ਕਹਿਣਾ, ਉਹਨਾਂ ਨੇ ਇੱਕੋ ਗੱਲ 'ਚ ਜਵਾਬ ਦਿੱਤਾ, they are eligible.
ਹੈ ਕਹਿ ਲਓ ਕਿ ਕਮਜ਼ੋਰੀ ਹੈ, ਜਿਹੜੀ ਕਿ ਸਾਡੀ ਪੰਦਰਾਂ ਦਿਨਾਂ ਤੋਂ ਜਿਹੜਾ ਸਾਡਾ ਹੁਣ ਧਰਨਾ ਪ੍ਰਦਰਸ਼ਨ ਚੱਲ ਰਿਹਾ। ਇਸ ਤੋਂ ਪਹਿਲਾਂ ਵੀ ਅਸੀਂ ਧਰਨੇ ਲਗਾਏ ਨੇ, ਕਿਤੇ ਨਾ ਕਿਤੇ ਕੋਈ ਨਾ ਕੋਈ ਮੰਗ ਸਾਡੀ ਪੂਰੀ ਹੋਈ ਹੈ, ਪਰ ਹੁਣ ਕਿਤੇ ਨਾ ਕਿਤੇ ਸਰਕਾਰ ਦੀ ਨਿਖੇਧੀ ਮੈਂ ਕਹਿ ਸਕਦੀ ਹਾਂ, ਜਿਹੜੀ ਸਾਡੀ ਹਜੇ ਤੱਕ ਮੰਗ ਹੈ ਜਿਹੜੀ ਉਹ ਪੂਰੀ ਨਹੀਂ ਹੋ ਸਕੀ।
Court ਨੇ ਆਰਡਰ ਦੇਤਾ, then pay your pension within one month. ਇਹ ਸਿੱਧਾ ਦੱਸਣ ਵੀ whether we are eligible or not. ਜੇ ਨਹੀਂ ਤੇ ਫਿਰ ਅਸੀਂ ਕੋਰਟ 'ਚ ਲੜਾਂਗੇ ਨਾ। ਉੱਥੇ ਜਵਾਬ ਦਿੰਦੇ ਆ।
ਹੋਰ ਕਿਹੜੀਆਂ ਕਿਹੜੀਆਂ ਜਿਹੜੀਆਂ ਕਹਿੰਦੇ ਪੈਨਸ਼ਨਾਂ ਬੰਦ ਕੀਤੀਆਂ, ਜਿਹੜੀ ਕਿ ਨਵੀਂ ਭਰਤੀਆਂ ਕੀਤੀਆਂ ਗਈਆਂ, ਤਨਖਾਹਾਂ ਉਹਨਾਂ ਦੀ ਕਿਹੜੀ ਹੈ ਫਸਟ ਤੋਂ ਲਾਈ ਗਈ ਆ, ਉਹ ਕਿਹਦੀ ਮੈਟਰ ਹੈ?
ਆਣ ਕੇ ਹੁਣ ਲੇਟੈਸਟ ਇਹ ਵੀ ਕੋਰਟ ਨੇ ਇਹਨਾਂ ਨੂੰ ਕਿਹਾ ਅਗਲੀ ਤਰੀਕ ਪੰਦਰਾਂ ਅਕਤੂਬਰ ਦੀ ਪਾਈ ਵੀ ਉਸ ਤੋਂ ਇੱਕ ਹਫ਼ਤਾ ਪਹਿਲਾਂ ਪਹਿਲਾਂ ਜਵਾਬ ਦਿਓ।
ਪੈਨਸ਼ਨ ਤਾਂ ਮੈਂ ਓਲਡ ਪੈਨਸ਼ਨ ਦੀ ਗੱਲ ਤੁਸੀਂ ਕਰ ਰਹੇ ਹੋ।
ਉਹ ਪਤਾ ਨਹੀਂ ਕੀ ਜਵਾਬ ਦਿੰਦੇ ਜਾਂ ਕੀ ਨਹੀਂ ਦਿੰਦੇ, ਜਦੋਂ ਕਿ ਇੱਕ ਪਾਸੇ ਤਾਂ ਇਹ ਕਹਿ ਰਹੇ ਆ।
ਓਲਡ ਪੈਨਸ਼ਨ ਹੈ ਜਿਹੜੀ ਉਹ ਸਾਡੇ ਯੂਨੀਵਰਸਿਟੀ ਦੇ ਵਿੱਚ ਲਾਗੂ ਨਹੀਂ ਹੋਈ। ਇੱਕ ਬੇਸਿਕ ਪੇ ਦਾ ਸਾਡਾ ਰੌਲਾ ਹੈਗਾ ਵਾ ਕਿ ਕੁਝ ਅਧਿਕਾਰੀ ਸਾਡੇ ਹੈਗੇ ਨੇ ਬੇਸਿਕ ਪੇ ਤੇ ਲੱਗੇ ਸੀ, ਉਹਨਾਂ ਦਾ ਏਰੀਅਰ ਵੀ ਹਜੇ ਤੱਕ ਪੈਂਡਿੰਗ ਹੈ, ਜਿਹੜਾ ਕਿ ਸਰਕਾਰ ਵੱਲੋਂ ਹਜੇ ਤੱਕ ਉਹ ਲਾਗੂ ਨਹੀਂ ਕੀਤਾ ਗਿਆ।
ਸੋ ਇਹਦੀਆਂ ਮੈਂ ਦੋ ਗੱਲਾਂ ਹੁਣ ਤੁਹਾਨੂੰ ਦੱਸਦਾ ਅੱਜ ਜੋ ਪਿੱਛੇ ਮੇਰੇ ਨਾਲ ਹੋਈ, ਉਹ ਤੁਹਾਡੇ ਵੀ ਹੰਝੂ ਨਿਕਲਣਗੇ, ਮੇਰੇ ਵੀ ਨਿਕਲੇ।
ਕਿੰਨੀਆਂ ਕੁ ਫੀਮੇਲ ਟੀਚਰਸ ਜਿਹੜੀ ਕਿ ਅੱਜ ਟੀ ਹੈ ਟੀਚਰ ਡੇ ਤੇ ਧਰਨਾ ਦੇ ਰਹੀ ਆ, ਲੱਗਦਾ ਨਹੀਂ ਕਿ ਅੱਜ ਟੀਚਰ ਡੇ ਮਨਾਉਣਾ ਚਾਹੀਦਾ, ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਆ?
ਸਾਡੀ ਇੱਕ ਜਿਹੜੀ ਘਰੇ ਕੰਮ ਕਰਦੀਆਂ ਹੁੰਦੀਆਂ ਸਫਾਈ ਵਾਲੀ, ਉਹ ਮੈਨੂੰ ਕਹਿੰਦੀ ਜੀ ਬਹੁਤ ਚਿਰ ਹੋ ਗਿਆ ਸਾਡੇ
ਦੇਖੋ, ਇੱਕ ਪਾਸੇ ਤਾਂ ਸਰਕਾਰ ਬਹੁਤ ਸਾਰੇ ਟੀਚਰਾਂ ਨੂੰ ਸਨਮਾਨਿਤ ਕਰ ਰਹੀ ਹੈ, ਪਰ ਉਹੀ ਦੂਜੇ ਪਾਸੇ ਸਾਡੇ ਜਿਹੜੇ ਯੂਨੀਵਰਸਿਟੀ ਦੇ ਟੀਚਰ ਨੇ, ਚਾਹੇ ਉਹ ਫੀਮੇਲ ਹੈ, ਮੇਲ ਹੈ, ਸਾਰੇ ਟੀਚਰ ਹੀ ਮੂਹਰੇ ਹੋ ਕੇ ਅਸੀਂ ਵੀ ਅੱਜ ਕਾਲੇ ਕੱਪੜੇ ਪਾ ਕੇ ਕਿਤੇ ਨਾ ਕਿਤੇ ਬਲੈਕ ਡੇ ਮਨਾ ਰਹੇ ਹਾਂ, ਰੋਸ ਧਰਨਾ ਕਰ ਰਹੇ ਹਾਂ, ਤਾਂ ਜੋ ਸਾਡੀ ਆਵਾਜ਼ ਹੈ ਜਿਹੜੀ ਸਰਕਾਰ ਤੱਕ ਪਹੁੰਚੇ ਵੀ ਅਸੀਂ ਉਹਨਾਂ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਤੋਂ ਮਤਲਬ ਲਗਾਤਾਰ ਡਿਮਾਂਡ ਕਰ ਰਹੇ ਹਾਂ, ਜਿਹੜੀਆਂ ਕਿ ਹਜੇ ਤੱਕ ਸਾਡੀਆਂ ਪੂਰੀਆਂ ਨਹੀਂ ਹੋਈਆਂ।
ਪੈਸੇ ਤਨਖਾਹ ਵਧਾ ਦਿਓ। ਦੋ ਤਿੰਨ ਵਾਰੀ ਵੀ ਮੈਂ ਕਿਹਾ ਵੀ ਜਦੋਂ ਸਾਡੀ ਪੈਨਸ਼ਨ ਵੱਧ ਜਾਊਗੀ
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਮਨਦੀਪ ਸ਼ਰਮਾ ਹੈ ਤੇ ਮੈਂ ਇੱਥੇ PAU ਸਹਾਇਕ ਪ੍ਰੋਫੈਸਰ ਵਜੋਂ ਸੇਵਾ ਨਿਭਾ ਰਹੀ ਹਾਂ।
ਬਿਲਕੁਲ, ਇਹ ਤਸਵੀਰਾਂ ਨੇ PAU ਸਹਾਇਕ ਪ੍ਰੋਫੈਸਰ ਮੈਡਮ ਨਾਲ ਗੱਲਬਾਤ ਕੀਤੀ ਹੈ। ਦੋ ਰੋਸ ਪ੍ਰਦਰਸ਼ਨ ਹੈ, ਕਾਲੀਆਂ ਝੰਡੀਆਂ ਜਿਹੜੀ ਕਿ ਹੱਥਾਂ ਵਿੱਚ ਪਾਈਆਂ ਹੋਈਆਂ ਨੇ, ਤਸਵੀਰਾਂ ਨੇ ਦੇਖ ਸਕਦੇ ਹੋ। Teacher ਜਿਹੜੇ ਕਿ ਅੱਜ ਹੜਤਾਲ ਤੇ ਨੇ, ਉਹ ਰੋਸ ਰੋਸ ਧਰਨਾ ਜਿਹੜਾ ਕਿ ਦਿੱਤਾ ਜਾ ਰਿਹਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। Teacher ਡੇ ਅੱਜ ਦਿਨ ਦੇ ਵਿੱਚ ਤੇ ਅੱਜ Teacher ਡੇ ਵੀ ਮਨਾਇਆ ਜਾਂਦਾ ਪਿਆ, ਪਰ ਕਾ ਬਲੈਕ ਡੇ ਜਿਹੜਾ ਕੀ ਹੈ ਮਨਾਇਆ ਜਾ ਰਿਹਾ ਉਹਨਾਂ ਵੱਲੋਂ। ਇਹ ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ, PAU ਦੇ ਅੰਦਰ ਐਗਰੀਕਲਚਰ ਦੇ ਵਿੱਚ Teacher ਜਿਹੜੇ ਕੀ ਹੈ ਧਰਨਾ ਪ੍ਰਦਰਸ਼ਨ ਕਰ ਰਹੇ, ਰੋਸ ਪ੍ਰਦਰਸ਼ਨ ਵਿੱਚ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤੁਹਾਡੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਧਰਮਪਾਲ ਦਾ ਯੂਮ ਰਿਪੋਰਟ। ਧੰਨਵਾਦ।